ਬੂਆ ਸਿੰਘ ਨੂੰ ਸਜ਼ਾ ਦਿਓ, ਸਜ਼ਾ ਦਿਓ, ਸਜ਼ਾ ਦਿਓ। ਬੂਆ ਸਿੰਘ ਨੂੰ ਸਜ਼ਾ ਦਿਓ, ਸਜ਼ਾ ਦਿਓ, ਸਜ਼ਾ ਦਿਓ। ਬੂਆ ਸਿੰਘ ਨੂੰ ਸਜ਼ਾ ਦਿਓ, ਸਜ਼ਾ ਦਿਓ, ਸਜ਼ਾ ਦਿਓ। ਬੂਆ ਸਿੰਘ ਨੂੰ ਸਜ਼ਾ ਦਿਓ।
ਸਾਨੂੰ ਇਨਸਾਫ ਚਾਹੀਦਾ ਜੀ।
ਕਾਰਨ ਇਹ ਹੈ ਜੀ, ਇਹ ਬੂਆ ਸਿੰਘ ਨੇ ਮੇਰੇ ਬੇਟੇ ਨੂੰ ਗੋਲੀ ਮਾਰ ਕੇ ਮਾਰ ਦਿੱਤਾ ਹੋਇਆ ਨਾ। ਮਾਰਨ ਦੇ ਬਾਅਦ ਇਹ ਇੱਥੋਂ ਚੱਕ ਕੇ ਉਹਨੂੰ ਮੋਰਿੰਡਾ ਨਹਿਰ 'ਤੇ ਸੁੱਟਾ ਆ।
ਅੱਛਾ ਜੀ।
ਹਨਾ, ਤੇ ਸਾਨੂੰ ਨਾ ਉਹਦੀ ਲਾਸ਼ ਮਿਲੀ ਆ, ਨਾ ਸਾਨੂੰ ਉਹਦੇ ਕੱਪੜਾ ਮਿਲਿਆ ਕੋਈ, ਸਾਨੂੰ ਪਤਾ ਹੀ ਨਹੀਂ ਇਹਨਾਂ ਨੇ ਕਿ ਉਹਨੇ ਕੀ ਕਰ ਦਿੱਤਾ। ਮੈਂ ਪ੍ਰਸ਼ਾਸਨ ਤੇ ਇਸ ਮੰਗ ਕਰਦੀ ਹਾਂ, ਤਾਂ ਕਰਕੇ ਕਾਨਫਰੰਸ ਬੁਲਾਈ ਆ ਵੀ ਇਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਬਸ।
ਪੁਲਿਸ ਵੱਲੋਂ ਕੋਈ ਕਾਰਵਾਈ ਵੀ ਕੀਤੀ, ਕੋਈ ਬੰਦੇ ਫੜੇ ਵੀ ਗਏ ਆ ਜੀ?
ਹਾਂਜੀ।
ਹਾਂਜੀ, ਤੇ ਤੁਸੀਂ ਹੁਣ ਜਿਹੜੇ ਬੰਦੇ ਦਾ ਨਾਂ ਲੈ ਰਹੇ ਹੋ, ਕੀ ਹੈ ਮਤਲਬ ਉਹਦਾ ਕੀ ਰੋਲ ਹੈ ਜੀ ਵਿੱਚ?
ਉਹਦਾ ਰੋਲ ਉਹ ਏਐਸਆਈ ਹੈ ਪੁਲਿਸ ਦਾ, ਉਹਨੇ ਗੋਲੀ ਮਾਰੀ ਆ। ਹਾਂ, ਗੋਲੀ ਮਾਰ ਕੇ ਫਿਰ ਦੇਖੋ ਉੱਥੇ ਖੁਰਦ ਬੁਰਦ ਕਰਤੀ ਲਾਸ਼, ਜਿਹਨਾਂ ਦਾ ਸਾਨੂੰ ਪਤਾ ਹੀ ਨਹੀਂ ਲੱਗਿਆ। ਡੇਢ ਮਹੀਨਾ ਸਾਨੂੰ ਪਤਾ ਹੀ ਨਹੀਂ ਲੱਗਿਆ, ਜਦ ਕਿ ਪੁਲਿਸ ਵਾਲੇ ਸਾਰਿਆਂ ਨੂੰ ਪਤਾ ਸੀਗਾ, ਪਰ ਸਾਨੂੰ ਕਿਸੇ ਨੇ ਨਹੀਂ ਦੱਸਿਆ। ਹੁਣ ਤੁਸੀਂ ਦੇਖੋ, ਮੈਂ ਚੁੱਪ ਕਰਕੇ ਬਹਿ ਜਾਵਾਂ ਫਿਰ? ਜੇ ਤੂੰ ਮਾਰੀ ਤਾਂ ਲਾਸ਼ ਤੇ ਪਾਰਕ ਸੁੱਟ ਦੇ, ਮੈਨੂੰ ਮਿਲ ਜਵੇ।
ਅੱਛਾ, ਤੇ ਤੁਹਾਨੂੰ ਕਿਸ ਤਰ੍ਹਾਂ ਲੱਗਦਾ ਕਿ ਉਹਨੇ ਮਾਰਿਆ ਹੈ ਜਾਂ ਕਿਸ ਤਰ੍ਹਾਂ ਤੁਸੀਂ ਕਹਿ ਸਕਦੇ ਹੋ ਉਹਨਾਂ ਦਾ, ਉਹਨਾਂ ਤੇ ਬਲੇਮ ਕਰ ਰਹੇ ਹੋ, ਏਐਸਆਈ ਹੈ ਇੱਕ, ਤੁਹਾਨੂੰ ਕਿਸ ਤਰ੍ਹਾਂ ਪਤਾ ਜੀ ਉਹਨਾਂ ਨੇ ਮਾਰਿਆ ਜੀ?
ਹੂੰ। ਬਲੇਮ ਨਹੀਂ ਕਰ ਰਹੀ ਬੇਟੀ, ਉਹਨੇ ਆਪ ਹੀ ਬਿਆਨ ਦਿੱਤੇ ਨੇ ਮੈਂ ਮਾਰੀ ਹੈ ਗੋਲੀ।
ਅੱਛਾ ਜੀ।
ਹਾਂ, ਉਹਨੇ ਆਪ ਹੀ ਕਿਹਾ, ਅਸੀਂ ਨਹੀਂ ਬਲੇਮ ਕਰ ਰਹੇ।
ਅੱਛਾ ਜੀ।
ਹਾਂ।
ਤੇ ਤੁਹਾਨੂੰ ਬੋਡੀ ਵਗੈਰਾ ਵੀ ਨਹੀਂ ਮਿਲੀ ਸੀ?
ਕੁਝ ਵੀ ਨਹੀਂ ਮਿਲਿਆ ਅੱਜ ਤੱਕ, ਨਾ ਕੋਈ ਕੱਪੜਾ, ਨਾ ਫੁੱਲ, ਨਾ ਲੈਣ ਨਾ ਦੇਣ, ਸਾਨੂੰ ਪਤਾ ਹੀ ਨਹੀਂ ਕਿੱਥੇ ਇਹਨੂੰ ਸੰਸਕਾਰ ਕੀਤਾ ਉਹਦਾ।
ਅੱਛਾ, ਕਿੰਨਾ ਕੁ ਟਾਈਮ ਹੋ ਗਿਆ ਜੀ ਇਹ ਗੱਲ ਨੂੰ?
ਇਹ ਸੋਲਾਂ ਅਪ੍ਰੈਲ ਦੀ ਗੱਲ ਹੈ।
ਅੱਛਾ ਜੀ।
ਹਾਂ।
ਮਤੇ ਹੁਣ ਤਾਂ ਪੁਲਿਸ ਵੱਲੋਂ ਅਰੈਸਟ ਵੀ ਕੀਤਾ ਗਿਆ ਵਾ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ, ਹੁਣ ਕਿਹੜੀ ਕਾਰਵਾਈ ਭਾਲਦੇ ਹੋ ਤੁਸੀਂ?
ਵੀ ਸਾਨੂੰ ਅਹ, ਕਾਰਵਾਈ ਭਾਜੀ, ਮੈਨੂੰ ਕਹਿੰਦੇ ਇਨਸਾਫ ਮਿਲਣਾ ਚਾਹੀਦਾ। ਉਹ ਤਾਂ ਅਹ, ਕੈਦੀ ਹੋਣ ਦੇ ਬਾਵਜੂਦ ਏਸੀ ਕਮਰੇ 'ਚ ਬਿਠਾਇਆ ਹੋਇਆ, ਬਾਹਰ ਘੁੰਮਦਾ ਪਿਆ। ਫਿਰ ਕਿਉਂ ਘੁੰਮਦਾ ਭਾਈ? ਥਾਣੇਦਾਰ ਆ ਤਾਂ ਕਰਕੇ।
ਤੁਹਾਡੇ ਕੋਲ ਉਹਦੇ ਕੋਈ ਪ੍ਰੂਫ ਹੈਗੇ ਆ ਜੀ?
ਇਹਦੇ ਇਲਜ਼ਾਮ ਨਹੀਂ ਲਾ ਰਹੀ ਬੇਟੇ, ਅਸੀਂ ਦੇਖਿਆ ਜਾ ਗਿਆ ਬੈਠੇ ਅਗਵਾ ਰਾਤ ਨੂੰ ਏਸੀ ਕਮਰੇ ਵਿੱਚ ਬੈਠਾ ਹੋਇਆ।
ਜਿਹੜੇ ਤੁਸੀਂ ਇਲਜ਼ਾਮ ਲਾ ਰਹੇ ਹੋ ਇਸ?
ਫੋਟੋ ਦਿਖਾਉਂਦੇ ਆ ਤੁਹਾਨੂੰ, ਦੱਸ।
ਪ੍ਰੂਫ ਤਾਂ ਹੋਣੇ ਚਾਹੀਦੇ ਨੇ।
ਬਥੇਰੇ ਨੇ, ਇਹ ਨਾ ਕਹੋ ਤੁਸੀਂ ਪ੍ਰੂਫ ਨਹੀਂ ਹੈਗੇ। ਦੱਸ, ਜਿਹਦਾ ਬੱਚਾ ਚਲੇ ਗਿਆ ਉਹਨੂੰ ਅਜੇ ਤੱਕ ਕੁਝ ਨਹੀਂ ਮਿਲਿਆ, ਉਹਦੀ ਤੁਸੀਂ ਗੱਲ ਨਹੀਂ ਕਰ ਰਹੇ ਹਨਾ, ਉਹਦੀ ਉਹਦਾ ਪ੍ਰੂਫ ਭਾਲਦੇ ਹੋ। ਆਹ ਫੜੋ, ਆਹ ਫੜੋ, ਆਹ ਫੜੋ, ਆਹ ਦੇਖੋ, ਆਹ ਬੈਠਾ ਲੈ, ਪ੍ਰੂਫ ਦੇਖ ਲਓ। ਆ ਲੈ, ਮੈਨੂੰ ਫੜਾ ਦਿਓ। ਆ ਲੈ, ਉੱਥੇ ਬੈਠਾ ਸੀਗਾ ਥਾਣੇ 'ਚ।
ਇਹ ਕਿਹਦੀ ਫੋਟੋ ਹੈ ਮਾਤਾ ਜੀ?
ਇਹ ਇਹ ਐਸਆਈ ਬੂਆ ਸਿੰਘ।
ਅੱਛਾ ਜੀ।
ਜਿਹਨੇ ਗੋਲੀ ਮਾਰੀ ਆ।
ਪੁਲਿਸ ਤੋਂ ਪੁਲਿਸ ਤੋਂ ਫੜਨੇ ਤੋਂ ਬਾਅਦ
ਹਾਂਜੀ। ਬਾਅਦ ਦੀ ਫੋਟੋ ਆ।
ਇਹ ਤਾਂ ਅਸੀਂ ਹਿੰਮਤ ਕੀਤੀ ਹੈ ਤਾਂ ਸਾਨੂੰ ਲੱਗ ਗਿਆ ਪਤਾ।
ਇਸ ਟਾਈਮ ਬੂਆ ਜਿਹੜਾ ਤੁਸੀਂ ਗੱਲ ਕਰ ਰਹੇ ਹੋ ਐਸਐਚਓ ਦੀ, ਕਿੱਥੇ ਦੇ ਹੈਗੇ ਨੇ?
ਇਹ ਕੁਲੀਆਲ ਦੇ।
ਅੱਛਾ ਜੀ।
ਹਾਂਜੀ।
ਤੇ ਇਹਨਾਂ ਨੂੰ ਹੁਣ ਅਰੈਸਟ ਨਹੀਂ ਕੀਤਾ ਗਿਆ ਜੀ?
ਕੀਤਾ ਗਿਆ ਅਰੈਸਟ, ਪਰ ਉਹਨੂੰ ਉਹ ਕੋਈ ਮਤਲਬ ਨਹੀਂ, ਉਹ ਅਰੈਸਟ ਕੀਤਾ, ਏਸੀ 'ਚ ਬੈਠਾ ਹੋਇਆ।
ਹੁਣ ਤੁਹਾਡੇ ਵੱਲੋਂ ਕੀ ਮੰਗ ਕੀਤੀ ਜਾ ਰਹੀ ਹੈ ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ?
ਮੰਗ ਬੇਟੇ ਮੈਨੂੰ ਇਹ ਕੀਤੀ ਜਾ ਰਹੀ ਵੀ ਇਹਨੂੰ ਸਖਤ ਤੋਂ ਸਖਤ ਸਜ਼ਾ, ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ ਇਹਨੂੰ।
ਅੱਛਾ ਜੀ।
ਹਾਂ, ਬਸ ਮੇਰੀ ਇਹੀ ਮੰਗ, ਹੋਰ ਕੋਈ ਮੰਗ ਨਹੀਂ। ਇਹ ਤਿੰਨੇ ਮੁਲਜ਼ਮ ਦੇ ਬਰਾਬਰ ਦੇ ਹੱਕਦਾਰ ਨੇ।
ਪ੍ਰੈਸਾਂ ਕਾਨਫਰੰਸਾਂ ਕਰ ਕਰਕੇ ਥੱਕ ਚੁੱਕੇ ਹਾਂ। ਪਹਿਲਾਂ ਤਾਂ ਸ਼ਾ- ਸਾਜ਼ਿਸ਼ ਦੇ ਨਾਲ ਉਹਨੂੰ ਘਰੋਂ ਲੈ ਕੇ ਗਏ ਆ, ਉਸ ਤੋਂ ਬਾਅਦ ਉਹਨੂੰ ਗੋਲੀ ਮਾਰੀ ਹੈ। ਗੋਲੀ ਮਾਰਨ ਤੋਂ ਬਾਅਦ ਫਿਰ ਲਾਸ਼ ਨੂੰ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਉਦੋਂ ਪਹਿਲਾਂ ਇਹਨਾਂ ਨੇ ਪਲੈਨਿੰਗ ਕੀਤੀ ਹੋਏਗੀ, ਇਹਦਾ ਮਤਲਬ ਪਲੈਨਿੰਗ ਦੇ ਤਹਿਤ ਫਿਰ ਇਹਨਾਂ ਨੂੰ ਪੁੱਛਿਆ ਜਾਵੇ ਰਿਮਾਂਡ ਲੈ ਕੇ ਵੀ ਕਿੱਥੇ ਪਲੈਨਿੰਗ ਕੀਤੀ ਹੈ, ਕਿਹੜੀ ਜਗ੍ਹਾ ਸੀ ਜਿੱਥੇ ਪਲੈਨਿੰਗ ਕੀਤੀ, ਕਿੰਨੇ ਬੰਦੇ ਸ਼ਾਮਲ ਸੀ ਪਲੈਨਿੰਗ 'ਚ। ਸਾਨੂੰ ਐਸਐਚਓ ਕੁਛ ਦੱਸ ਨਹੀਂ ਰਿਹਾ, ਅੰਦਰ ਜਾਣ ਨਹੀਂ ਦਿੰਦੇ। ਅੰਦਰ ਜਾਈਏ ਤਾਂ ਕਹਿ ਦਿੰਦੇ ਤੁਸੀਂ ਤਾਂ ਵਿਹਲੇ ਹੋ। ਇੱਕ ਮਾਂ ਦਾ ਪੁੱਤ ਚਲੇ ਗਿਆ, ਉਹਨਾਂ ਨੂੰ ਕੋਈ ਫਰਕ ਨਹੀਂ ਪੈ ਰਿਹਾ। ਸਾਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ, ਤੁਹਾਡੇ ਤੇ ਪਰਚੇ ਪਾ ਦਾਂਗੇ। ਸਾਨੂੰ ਤਾਂ ਡਰ ਲੱਗਦਾ ਕੈਮਰੇ ਮੂਹਰੇ ਆਉਣ ਲੱਗੇ ਵੀ।
ਤਾਂ ਮਾਨਯੋਗ ਕਮਿਸ਼ਨਰ ਸਾਹਿਬ ਦੇ ਵੀ ਗਏ, ਮਾਨਯੋਗ ਕਮਿਸ਼ਨਰ ਸਾਹਿਬ ਨੂੰ ਸਾਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ, ਸਾਨੂੰ ਕਿਸੇ ਅਫਸਰ ਵੱਡੇ ਉੱਚ ਅਧਿਕਾਰੀ ਨਾਲ ਨਹੀਂ ਮਿਲਣ ਜਾ ਦਿੱਤਾ ਜਾ ਰਿਹਾ। ਉੱਚ ਅਧਿਕਾਰੀ ਜਿਹੜੇ ਦੋ ਤਿੰਨ ਹਨ, ਉਹਨਾਂ ਦਾ ਤੁਹਾਨੂੰ ਪਤਾ ਹੀ ਹੈ, ਉਹ ਸਾਰੇ ਨਾਲ ਮਿਲੇ ਹੋਏ ਹਨ। ਤੇ ਹੁਣ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਾਂਗੇ, ਇਹਨੂੰ ਵੀਹ ਸਾਲ ਉਮਰ ਕੈਦ ਜਾਂ ਫਾਂਸੀ ਦੀ ਸਜ਼ਾ ਦਿੱਤੀ ਜਾਵੇ।
ਦੇਖੋ ਜੀ, ਇੱਦਾਂ ਦੀ ਕੋਈ ਗੱਲਬਾਤ ਨਹੀਂ ਹੈਗੀ। ਜੋ ਸਾਡੇ ਦੋਸ਼ੀ ਹੈਗੇ ਆ, ਉਹ ਕੋਈ ਵੀ ਰੈਂਕ 'ਤੇ ਹੋਵੇ, ਕਿਸੇ ਵੀ ਤਰ੍ਹਾਂ ਦਾ ਦੋਸ਼ੀ ਹੋਵੇ, ਉਹਨੂੰ ਐਜ਼ ਏ ਅਕਿਊਜ਼ਡ he treat ਕੀਤਾ ਜਾਊਗਾ। ਕੋਈ ਕਿਸੇ ਵੀ ਤਰ੍ਹਾਂ ਦੀ ਇੱਦਾਂ ਦੀ ਵੀਆਈਪੀ ਟ੍ਰੀਟਮੈਂਟ ਵਾਲੀ ਕੋਈ ਗੱਲ ਹੈ ਨਹੀਂ।
ਅੱਛਾ ਜੀ।
ਜੀ।
ਤੇ ਸਰ, ਮਤਲਬ ਕਿ ਕੀ ਉਹਨਾਂ ਤੇ ਧਾਰਾਵਾਂ ਕੀ ਲੱਗੀਆਂ ਹੋਈਆਂ ਨੇ?
ਸੌਰੀ?
ਸਰ, ਕੀ ਧਾਰਾ ਦੇ ਤਹਿਤ ਉਹਨਾਂ ਦੇ ਪਰਚੇ ਦਰਜ ਕੀਤੇ ਹੋਏ ਸਰ?
ਇਹ ਤਿੰਨ ਸੌ ਦੋ ਲੱਗੀ ਹੋਈ ਆ, ਆਰਮਜ਼ ਐਕਟ ਵੀ ਲੱਗਿਆ, ਜੋ ਬਣਦੇ ਸੈਕਸ਼ਨ ਆ ਉਹ ਐਡ ਕੀਤੇ ਹੋਏ ਆ ਐਫ ਆਈ ਆਰ ਦੇ ਵਿੱਚ।
ਠੀਕ।